ਭਾਈ ਸਾਹਿਬ ਜੀ ਦਾ ਕਬਿਤ ਆਉਂਦਾ ਹੈ ਕਿ ਜੈਸੇ ਬੋਝ ਭਰੀ ਨਾਵ ਆਂਗੁਰੀ ਦੋਇ ਬਾਹਰ ਹੋਏ, ਪਾਰ ਪਰੈ ਪੂਰ ਸਭੈ ਕੁਸ਼ਲ ਬਿਹਾਤ ਹੈ। ਜੈਸੇ ਏਕ ਹਾਰੀ ਏਕ ਘਰੀ ਪਾਕ ਸਾਲ ਬੈਠ, ਭੋਜਨ ਕੈ ਬਿੰਜਨ ਸੁਵਾਦ ਕੈ ਆਘਾਤ ਹੈ। ਜੈਸੇ ਰਾਜ ਦਵਾਰ ਜਾਏ ਕਰਤ ਜੋਹਾਰ ਜਨ, ਏਕ ਘਰੀ ਪਾਛੈ ਦੇਸ਼ ਭੋਗਤਾ ਹੋਏ ਖਾਤ ਹੈ। ਆਠ ਹੀ ਪਹਿਰ ਸਾਠ ਘਰੀ ਮੈਂ ਜੋ ਏਕ ਘਰੀ, ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਮੈਂ ਇਹਦੇ ਅਰਥ ਕਰ ਦੇਣਾ ਜੀ। ਭਾਈ ਸਾਹਿਬ ਜੀ ਨੇ ਨਾ ਤਿੰਨ ਉਦਾਹਰਨਾਂ ਦਿੱਤੀਆਂ ਨੇ ਜੀ। ਪਹਿਲਾਂ ਆਮ ਜ਼ਿੰਦਗੀ ਦੀਆਂ ਉਦਾਹਰਨਾਂ ਹੁੰਦੀਆਂ ਨੇ, ਉਹਨਾਂ ਦੇ ਸਾਰੇ ਦੀ ਸਾਰੀ ਜਿਹੜੀ ਹੈ ਰਚਨਾ ਭਾਈ ਸਾਹਿਬ ਜੀ ਦੀ। ਉਦਾਹਰਨ ਪਹਿਲੀ ਭਾਈ ਸਾਹਿਬ ਨੇ ਦਿੱਤੀ, ਆਪ ਜੀ ਸਿਆਣੇ ਬੈਠੇ ਹੋ, ਪੁਰਾਣੀ ਉਦਾਹਰਨ ਦਿੱਤੀ ਹੈ ਕਿਉਂਕਿ ਅੱਜ ਕੱਲ੍ਹ ਤਾਂ ਬੋਟ ਆ ਗਈਆਂ, ਜਿਹਨੂੰ ਆਪਾਂ ਮੋਟਰ ਬੋਟ ਬੇੜੀਆਂ ਕਹਿੰਦੇ ਆ, ਮਸ਼ੀਨਾਂ ਚੱਲਣ ਵਾਲੀਆਂ। ਪੁਰਾਤਨ ਉਦਾਹਰਨ ਦਿੱਤੀ ਭਾਈ ਸਾਹਿਬ ਨੇ, ਜਦੋਂ ਪਤਨਾਂ ਦੇ ਉੱਤੇ ਲੱਕੜ ਦੀ ਬੇੜੀ ਹੋਣੀ ਤੇ ਚੱਪੂ ਦੇ ਨਾਲ ਉਸ ਨੂੰ ਪਾਰ ਕਰਨਾ। ਚਲੋ ਅੱਜ ਵੀ ਆਪਾਂ ਦੇਖੀਏ, ਜੇ ਕਿਸੇ ਖੁੱਲੀ ਬੇੜੀ ਦੇ ਅੰਦਰ ਭਾਰ ਲੱਦ ਦਿੱਤਾ ਜਾਵੇ ਤੇ ਇਹ ਕਦੀ ਨਹੀਂ ਹੁੰਦਾ ਸੀ ਕਿ ਬੇੜੀ ਦਾ ਚੌਥਾ ਹਿੱਸਾ ਪਾਣੀ 'ਚ ਡੁੱਬੇ ਤੇ ਬਾਕੀ ਸਾਰੀ ਬਾਹਰ ਰਵੇ, ਇੱਦਾਂ ਨਹੀਂ। ਜਦੋਂ ਬੇੜੀ ਦੇ ਵਿੱਚ ਭਾਰ ਪੈਂਦਾ ਹੈ ਤੇ ਬੇੜੀ ਲਗਭਗ ਜਿਹੜੀ ਹੈ ਚਾਰ ਹਿੱਸਿਆਂ ਦੇ ਕਰੀਬ, ਜੇ ਆਪਾਂ ਉਹਦੀ ਗੱਲ ਕਰੀਏ ਨਾ, ਵਿੱਚ ਡੁੱਬ ਜਾਂਦੀ ਹੈ ਤੇ ਇੰਨੀ ਕੁ ਬਾਹਰ, ਦੋ ਉਂਗਲਾਂ ਭਾਈ ਸਾਹਿਬ ਨੇ ਉਦਾਹਰਣ ਦਿੱਤੀ। ਅੱਧੀ ਤੋਂ ਵੱਧ ਬੇੜੀ ਦਾ ਆਸ-ਪਾਸ ਤੋਂ ਚੀਜ਼ ਵਿੱਚ ਪਾਣੀ 'ਚ ਡੁੱਬਣੀ, ਥੋੜ੍ਹੀ ਜਿਹੀ ਬੇੜੀ ਬਾਹਰ ਰਹਿ ਜਾਣੀ, ਤੇ ਜੇ ਸਾਡੇ ਵਰਗਾ ਅਣਜਾਣ ਕੋਈ ਕਵੇ ਜੇ ਤਾਂ ਸਾਰੀ ਬੇੜੀ ਪਾਣੀ 'ਚ ਚਲੇ ਚੱਲੀ ਹੈ, ਤੇ ਮਲਾਹ ਕਹਿੰਦਾ ਸੀ ਤੂੰ ਆਰਾਮ ਨਾਲ ਬੈਠ, ਫਿਕਰ ਨਾ ਕਰ, ਇਹ ਇੰਨੀ ਕੁ ਬੇੜੀ ਨੇ ਪਾਣੀ ਦੇ ਉੱਤੇ ਤਰਦੀ ਨੇ ਸਾਨੂੰ ਪਾਰ ਲਾ ਦੇਣਾ। ਤੇ ਭਾਈ ਸਾਹਿਬ ਕਹਿੰਦੇ ਨੇ ਜੈਸੇ ਬੋਝ ਭਰੀ ਨਾਵ, ਜਿਸ ਤਰ੍ਹਾਂ ਭਾਰ ਦੇ ਨਾਲ ਭਰੀ ਹੋਈ ਨਾਵ ਬੇੜੀ ਅੰਗੁਰੀ ਦੇ ਬਾਹਰ ਹੋਏ ਕੇਵਲ ਦੋ ਕੁ ਉਂਗਲਾਂ ਪਾਣੀ ਦੇ ਤਲ ਤੋਂ ਬਾਹਰ ਰਹਿੰਦੀ ਹੈ ਨਾ, ਤੇ ਫੇਰ ਵੀ ਉਹ ਸਾਰੀ ਦੀ ਸਾਰੀ ਬੇੜੀ ਦਾ ਪੂਰ ਪਾਰ ਹੋ ਜਾਂਦਾ। ਪਾਰ ਪਰੈ ਪੂਰ ਸਭੈ ਕੁਸ਼ਲ ਬਿਹਾਤ ਹੈ। ਪੂਰ ਦਾ ਲਫ਼ਜ਼ ਆਪ ਜੀ ਸਮਝਦੇ ਹੋ, ਸਿਆਣੇ ਬੈਠੇ ਹੋ ਜਿਹੜੇ, ਕਿ ਬੇੜੀ ਦੇ ਵਿੱਚ ਇੱਕ ਵਾਰ ਦੇ ਪਾਰ ਕਰਨ ਵਾਲੇ ਗਰੁੱਪ ਨੂੰ ਜਿਹੜਾ ਸੀਗਾ ਪੂਰ ਕਿਹਾ ਜਾਂਦਾ ਸੀ। ਭਾਈ ਸਾਹਿਬ ਨੇ ਉਹਦੀ ਉਦਾਹਰਣ ਦਿੱਤੀ, ਪਹਿਲੀ ਉਦਾਹਰਣ ਕਿ ਬੇੜੀ ਭਾਵੇਂ ਸਾਰੀ ਪਾਣੀ 'ਚ ਚਲੀ ਗਈ, ਦੋ ਉਂਗਲਾਂ ਬਾਹਰ ਰਹੀ, ਬੇੜੀ ਨੇ ਤਾਂ ਵੀ ਸਾਰਿਆਂ ਨੂੰ ਪਾਰ ਕਰ ਦਿੱਤਾ। ਪਾਰ ਪਰੈ ਪੂਰ ਸਭੈ ਕੁਸ਼ਲ ਬਿਹਾਤ ਹੈ। ਦੂਜੀ ਉਦਾਹਰਣ ਦਿੰਦੇ ਨੇ ਕਿ ਕੋਈ ਮਨੁੱਖ ਹੁੰਦੇ ਨੇ ਜਿਹੜੇ ਜੀਵਨ ਦੇ ਵਿੱਚ ਇੱਕ ਟਾਈਮ ਜਿਹੜਾ ਹੈ ਭੋਜਨ ਕਰਦੇ ਨੇ, ਕਿ ਵਨ ਮੀਲ ਅ ਡੇ ਜਿਹੜਾ ਹੈ ਉਹਨਾਂ ਦਾ ਇਸ ਤਰ੍ਹਾਂ ਦਾ ਸਕੈਜੂਲ ਬਣਾ ਲੈਂਦੇ ਨੇ ਜ਼ਿੰਦਗੀ ਦਾ ਕਿ ਇੱਕ ਵਾਰ ਦਿਨ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰ ਉਹਨਾਂ ਨੇ ਭੋਜਨ ਛਕਣਾ, ਤੇ ਇੱਕ ਵਾਰ ਦਾ ਛਕਿਆ ਹੋਇਆ ਭੋਜਨ ਚੌਵੀ ਘੰਟਿਆਂ ਦੇ ਵਾਸਤੇ ਉਹਨਾਂ ਨੂੰ ਤਾਕਤ, ਉਹਨਾਂ ਨੂੰ ਜਿਹੜੀ ਹੈ ਉਹਦੇ ਸਾਰੇ ਦੇ ਸਾਰੇ ਕੰਮ ਦੇ ਵਾਸਤੇ ਐਨਰਜੀ ਦਿੰਦਾ ਹੈ ਜੀ ਉਹਨਾਂ ਨੂੰ। ਉਹਦੀ ਉਦਾਹਰਣ ਦਿੱਤੀ ਹੈ ਭਾਈ ਸਾਹਿਬ ਨੇ ਕਿ ਜੈਸੇ ਏਕ ਹਾਰੀ ਏਕ ਘਰੀ ਪਾਕ ਸਾਲ ਬੈਠ, ਕਿ ਇੱਕ ਵਾਰ ਭੋਜਨ ਕਰਨ ਵਾਲਾ ਇੱਕ ਘੜੀ ਦੇ ਵਾਸਤੇ, ਪਾਕ ਸਾਲ ਦਾ ਅਰਥ ਹੁੰਦਾ ਹੈ ਰਸੋਈ ਦੇ ਵਿੱਚ, ਚੌਂਕਾ ਕਹਿ ਲਈਏ, ਪੁਰਾਤਨ ਲਫ਼ਜ਼ ਹੈ, ਉੱਥੇ ਬੈਠ ਕਰਕੇ ਪਾਕ ਸਾਲ ਜਿੱਥੇ ਬੈਠ ਕੇ ਪ੍ਰਸ਼ਾਦਾ ਛਕਿਆ ਜਾਂਦਾ ਸੀ ਵਿਛਾਉਣਾ ਕਰਕੇ। ਜੈਸੇ ਏਕ ਹਾਰੀ ਏਕ ਘਰੀ ਪਾਕ ਸਾਲ ਬੈਠ, ਭੋਜਨ ਕੈ ਬਿੰਜਨ ਸਵਾਦ ਕੈ ਆਘਾਤ ਹੈ। ਕਹਿੰਦੇ ਉਹ ਉੱਥੇ ਬੈਠਾ ਹੋਇਆ ਭੋਜਨ ਬਿੰਜਨ ਦੇ ਨਾਲ ਸਵਾਦ ਲੈ ਕੇ ਖਾਂਦਾ, ਆਘਾਤ ਦਾ ਭਾਵ ਹੁੰਦਾ ਹੈ ਰੱਜ ਜਾਂਦਾ ਹੈ। ਉਹ ਇੱਕ ਘੜੀ ਦਾ ਖਾਧਾ ਹੋਇਆ ਇੱਕ ਵਾਰ ਦਾ ਭੋਜਨ ਚੌਵੀ ਘੰਟਿਆਂ ਦੀ ਤਾਕਤ ਬਣਦਾ ਹੈ। ਤੇ ਆਪਾਂ ਵੀ ਦੇਖਦੇ ਹਾਂ ਨਾ, ਆਪਾਂ ਨੂੰ ਆਮ ਤੌਰ ਦੇ ਉੱਤੇ ਕੋਈ ਦੋ ਵਾਰ ਛਕਦੇ ਹਾਂ, ਕੋਈ ਤਿੰਨ ਵਾਰ। ਇਹ ਤਾਂ ਨਹੀਂ ਨਾ ਹੁੰਦਾ ਕਿ ਚੌਵੀ ਘੰਟੇ ਹਨ ਤੇ ਚੌਵੀ ਵਾਰ ਸਾਨੂੰ ਭੋਜਨ ਛਕਣਾ ਪਵੇ। ਨਹੀਂ ਜੀ, ਘੰਟੇ ਘੰਟੇ ਬਾਅਦ ਜ਼ਰੂਰ ਤੁਹਾਨੂੰ ਖਾਣਾ ਹੀ ਪਵੇਗਾ। ਇੱਕ ਵਾਰ ਦਾ ਖਾਧਾ ਵੀ ਸਾਡੇ ਵਾਸਤੇ ਆਮ ਮਨੁੱਖ ਜਿਹੜਾ ਹੈ ਦਸ ਤੋਂ ਪੰਦਰਾਂ ਮਿੰਟ ਲੈਂਦਾ ਹੈ, ਤੇ ਉਹ ਕਿੰਨੀ ਉਹਦੇ ਨਾਲ ਅੱਠ ਘੰਟਿਆਂ ਦੇ ਵਾਸਤੇ ਸਾਨੂੰ ਤਾਕਤ ਮਿਲ ਜਾਂਦੀ ਹੈ। ਭਾਈ ਸਾਹਿਬ ਨੇ ਦੂਜੀ ਉਦਾਹਰਣ ਦਿੱਤੀ ਜੀ ਇਹੋ ਹੀ ਕਿ ਏਕ ਹਾਰੀ ਏਕ ਘਰੀ ਪਾਕ ਸਾਲ ਬੈਠ, ਭੋਜਨ ਕੇ ਬਿੰਜਨ ਸਵਾਦ ਕੈ ਆਘਾਤ ਹੈ। ਤੀਸਰੀ ਉਦਾਹਰਣ ਦਿੰਦੇ ਨੇ ਭਾਈ ਸਾਹਿਬ ਜੀ, ਜੈਸੇ ਰਾਜ ਦੁਆਰ ਜਾਏ ਕਰਤ ਜੋਹਾਰ ਜਨ, ਏਕ ਘਰੀ ਪਾਸ਼ੈ ਦੇਸ਼ ਭੋਗਤਾ ਹੋਏ ਖਾਤ ਹੈ। ਰਾਜ ਦੁਆਰ ਦੇ ਵਿੱਚ ਪੁਰਾਤਨ ਉਦਾਹਰਣ ਦਿੱਤੀ, ਰਾਜਿਆਂ ਦੇ ਦਰਬਾਰ ਦੇ ਵਿੱਚ ਨਾ ਜੀ ਕਿਸੇ ਨੇ ਜਾ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਨਾ ਬਹੁਤ ਉੱਚ ਦਰਜੇ ਦਾ, ਕਿਸੇ ਨੇ ਵੱਡਾ ਸੂਰਮਾ ਹੋਣਾ, ਜਾਂ ਕਿਸੇ ਲੋੜਵੰਦ ਨੇ ਵੀ ਜਾ ਕੇ ਉਹਦੇ ਦਰਬਾਰ ਦੇ ਵਿੱਚ ਬੇਨਤੀ ਕਰਨੀ। ਜ਼ੁਹਾਰ ਦਾ ਮਤਲਬ ਹੁੰਦਾ ਹੈ ਸਲਾਮ ਕਰਨੀ, ਨਮਸਕਾਰ ਕਰਨੀ, ਡੰਡੌਤ ਕਰਨੀ। ਕਿ ਜੈਸੇ ਜਿਹੜਾ ਹੈ ਰਾਜ ਦਰਬਾਰ ਜਾਏ ਕਰਤ ਜੋਹਾਰ ਜਨ, ਕੋਈ ਵੀ ਜਨ ਸੇਵਕ ਜਿਹੜਾ ਸੀ ਰਾਜੇ ਦੇ ਦਰਬਾਰ ਵਿੱਚ ਜਾ ਕੇ ਨਮਸਕਾਰ ਕਰਦਾ, ਡੰਡੌਤ ਕਰਦਾ, ਤੇ ਏਕ ਘਰੀ ਪਾਸ਼ੇ ਦੇਸ਼ ਭੋਗਤਾ ਹੋਏ ਖਾਤ ਹੈ। ਰਾਜਾ ਕਹਿੰਦਾ ਹੁੰਦਾ ਸੀ, ਲਓ ਜੀ ਇੰਨਿਆਂ ਪਿੰਡਾਂ ਦੀ ਜਗੀਰ ਜਾਂ ਫਲਾਣੇ ਪਿੰਡ ਦੀ ਜਾਂ ਇੰਨੀ ਜਗੀਰ ਜਿਹੜੀ ਹੈ ਇੰਨੇ ਮੁਰੱਬਿਆਂ ਦੀ ਇਹਨੂੰ ਦੇ ਦਿਓ, ਇਹਨੇ ਬਹੁਤ ਜ਼ਿਆਦਾ ਜਿਹੜਾ ਹੈ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ, ਇਹ ਸੂਰਮਾ ਹੈ, ਇਹ ਲੋੜਵੰਦ ਹੈ, ਕੋਈ ਵੀ ਹੋ ਸਕਦਾ। ਕਹਿੰਦੇ ਇਹ ਇੱਕ ਘੜੀ ਦੇ ਵਿੱਚ ਵੀ ਨਹੀਂ ਲੱਗਦੀ। ਇੱਕ ਘੜੀ ਪਹਿਲਾਂ ਗਿਆ ਸੀ, ਉਹ ਲੋੜਵੰਦ ਸੀ, ਉਹਦੇ ਕੋਲ ਕੁਛ ਨਹੀਂ, ਉਹਨੇ ਜਾ ਕੇ ਬੇਨਤੀ ਕੀਤੀ ਤੇ ਘੜੀ ਬਾਅਦ ਜਦੋਂ ਬਾਹਰ ਨਿਕਲਦਾ ਹੈ ਤੇ ਦੇਸ਼ ਦਾ ਮਾਲਕ ਬਣਿਆ ਹੁੰਦਾ, ਜ਼ਮੀਨਾਂ ਦਾ, ਪਿੰਡਾਂ ਦੀ ਜਗੀਰ ਉਹਦੇ ਨਾਲ ਲੱਗ ਜਾਂਦੀ ਹੈ। ਬਸ ਭਾਈ ਸਾਹਿਬ ਜੀ ਕਹਿੰਦੇ ਇਹੀ ਉਦਾਹਰਨ ਹੈ ਮੇਰੀ। ਅਖੀਰ ਤੇ ਕਹਿੰਦੇ ਨੇ ਇਸੇ ਕਰਕੇ ਮੈਂ ਤੁਹਾਨੂੰ ਕਹਿੰਦਾ, ਆਠ ਹੀ ਪਹਿਰ ਸਾਠ ਘੜੀ ਮੈਂ ਜੋ ਏਕ ਘੜੀ, ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਜਿਹਨੂੰ ਅੱਜ ਗੁਰੂ ਸਾਹਿਬ ਕਹਿੰਦੇ ਨੇ, ਭਾਈ ਸਾਹਿਬ ਜੀ ਸਮਝਾਉਂਦੇ ਨੇ ਕਿ ਜੇ ਇੱਕ ਘੜੀ ਦਾ ਖਾਧਾ ਭੋਜਨ ਚੌਵੀ ਘੰਟੇ ਤਾਕਤ ਦਿੰਦਾ ਹੈ, ਦੋ ਉਂਗਲੀਆਂ ਬਾਹਰ ਰਹੀ ਬੇੜੀ ਪਾਰ ਕਰਦੀ ਹੈ, ਇੱਕ ਵਾਰ ਦੀ ਰਾਜੇ ਨੂੰ ਕੀਤੀ ਹੋਈ ਸਲਾਮ ਤੈਨੂੰ ਜਗੀਰਾਂ ਦਾ ਮਾਲਕ ਬਣਾ ਸਕਦੀ ਹੈ। ਇੱਕ ਕੰਮ ਕਰਿਆ ਕਰ, ਆਠ ਹੀ ਪਹਿਰ, ਅੱਠ ਪਹਿਰ ਦਾ ਭਾਵ ਹੁੰਦਾ ਹੈ ਜੀ ਚੌਵੀ ਘੰਟੇ, ਸੱਠ ਘੜੀ, ਸੱਠ ਘੜੀਆਂ ਅੱਗੇ ਉਹਨਾਂ ਸਾਰੀਆਂ ਨੂੰ ਵੰਡ ਲਿਆ ਜਾਵੇ ਅੱਠਾਂ ਨੂੰ ਸਾਢੇ ਸੱਤ ਦੇ ਨਾਲ ਤਕਸੀਮ ਕਰਕੇ, ਤੇ ਉਨੀਆਂ ਘੜੀਆਂ ਉਹਦੇ ਚੋਂ ਬਣਦੀਆਂ ਨੇ। ਭਾਈ ਸਾਹਿਬ ਕਹਿੰਦੇ ਚੌਵੀ ਘੰਟਿਆਂ ਦੇ ਵਿੱਚੋਂ ਅੱਠ ਹੀ ਪਹਿਰ ਸੱਠ ਘੜੀ ਮੈਂ ਜੋ ਇੱਕ ਘੜੀ ਸਾਧ ਸਮਾਗਮ ਕਰੇ, ਤੂੰ ਇੱਕ ਘੜੀ ਦਾ ਸਮਾਂ ਇਹਨਾਂ ਚੌਵੀ ਘੰਟਿਆਂ ਦੇ ਵਿੱਚੋਂ ਸਾਧ ਸੰਗਤ ਕਰ ਲਵੇਂ ਨਾ, ਤੇ ਭਾਈ ਸਾਹਿਬ ਜੀ ਕਹਿੰਦੇ ਨੇ ਤੂੰ ਕੀ ਹੋਵੇਗਾ, ਨਿਜ ਘਰ ਜਾਤ ਹੈ। ਨਿਜ ਘਰ ਦਾ ਭਾਵ ਆਪਣੇ ਅੰਦਰ ਆਤਮਿਕ ਜੀਵਨ ਇੰਨਾ ਉੱਚਾ ਹੋ ਜਾਏਗਾ ਕਿ ਗੁਰੂ ਦੇ ਚਰਨਾਂ 'ਚ ਪ੍ਰਵਾਨ ਹੋ ਜਾਵੇਗਾ।
ਆਠ ਹੀ ਪਹਿਰ ਸਾਠ ਘੜੀ ਮੈਂ ਜੋ ਏਕ ਘੜੀ ਸਾਧ ਸਮਾਗਮ ਕਰੇ ਨਿਜ ਘਰ ਜਾਤ ਹੈ। ਸਾਧ ਸੰਗਤ ਕਰਨ ਵਾਲਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਭਾਈ ਸਾਹਿਬ ਜੀ ਕਹਿੰਦੇ, ਨਿਜ ਘਰ ਦੇ ਅੰਦਰ ਉਹਦਾ ਟਿਕਾਣਾ ਬਣ ਜਾਂਦਾ ਹੈ। ਇਸੇ ਨੂੰ ਅੱਜ ਗੁਰੂ ਰਾਮ